ਅੱਜ ਸਾਡੇ ਪੰਜਾਬ ਦੇ, ਉਹ ਪੰਜਾਬ ਦੇ ਨਹੀਂ, ਮੈਂ ਕਹੂੰਗਾ ਕਿ ਵਰਲਡ ਦੇ ਸੰਗੀਤ ਸਮਰਾਟ ਜਨਾਬ ਉਸਤਾਦ charnjitahuja ਸਾਹਿਬ ਜੀ ਇਸ ਦੁਨੀਆ ਤੋਂ ਚਲਾਣਾ ਕਰ ਗਏ ਨੇ। ਮੈਂ ਹੁਣੇ ਹੀ ਦੋ ਚਾਰ ਘੰਟੇ ਪਹਿਲਾਂ ਉਹਨਾਂ ਦੇ ਸੰਸਕਾਰ ਤੇ ਗਿਆ ਸੀ। ਜਿਨ੍ਹਾਂ ਦੇ ਗੀਤਾਂ ਨੂੰ ਅਸੀਂ ਬੜਾ ਮਾਣਿਆ, ਜਿਨ੍ਹਾਂ ਦੇ ਗੀਤਾਂ ਦੇ ਮਿਊਜ਼ਿਕ ਨੂੰ ਅਸੀਂ ਬੜਾ ਮਾਣਿਆ। ਇੱਕ ਨੇਕ ਇਨਸਾਨ, ਇੱਕ ਅੱਛੇ ਮਿਊਜ਼ਿਕ ਡਾਇਰੈਕਟਰ, ਬਹੁਤ ਅੱਛੇ ਮਿਊਜ਼ਿਕ ਡਾਇਰੈਕਟਰ। ਮੇਰੀਆਂ ਤਾਰੀਫਾਂ ਉਹਨਾਂ ਲਈ ਬਹੁਤ ਬੌਣੀਆਂ ਨੇ, ਬਹੁਤ ਛੋਟੀਆਂ ਨੇ ਉਹਨਾਂ ਲਈ, ਕਿਉਂਕਿ ਜਿਹੜਾ ਅਸੀਂ ਕਹਿੰਦੇ ਹੁੰਦੇ ਹਾਂ ਕਿ ਹੱਦ ਟੱਪੇ ਤੇ ਔਲੀਆ, ਬੇਹੱਦ ਟੱਪਿਆ ਪੀਰ, ਹੱਦ ਬੇਹੱਦ ਦੋਨੋਂ ਟੱਪ ਜੇ ਉਹਦਾ ਨਾਮ ਫਕੀਰ। ਉਹ ਹੱਦ ਬੇਹੱਦ ਟੱਪੇ ਹੋਏ ਸੀਗੇ ਮਿਊਜ਼ਿਕ ਦੀ ਦੁਨੀਆ ਦੇ ਵਿੱਚ। ਐਸਾ ਐਸਾ ਮਿਊਜ਼ਿਕ ਉਹਨਾਂ ਨੇ ਕੀਤਾ, ਐਸੇ ਐਸੇ ਫਰੇਜ਼ ਮਿਊਜ਼ਿਕ ਦੇ ਬਣਾਏ ਕਿ ਲੋਕ ਗੀਤ ਨਾਲੋਂ ਜ਼ਿਆਦਾ ਉਹਨਾਂ ਦੇ ਮਿਊਜ਼ਿਕ ਨੂੰ ਪਿਆਰ ਕਰਦੇ ਸੀ। ਇੱਕ ਵਾਰੀ ਮੈਂ ਕਹਾਂਗਾ ਕਿ ਭਰ ਕੇ ਤਾੜੀ ਵਜਾ ਦਿਓ charnjitahuja ਜੀ ਵਾਸਤੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਜਾਂਦੇ ਜਾਂਦੇ ਮੇਰੇ ਵੀ ਦੋ ਗੀਤ ਉਹ ਆਪਣੇ ਮਿਊਜ਼ਿਕ ਦੇ ਵਿੱਚ ਰਿਕਾਰਡ ਕਰ ਗਏ। ਮੈਂ ਹਮੇਸ਼ਾ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਦਾ ਰਹੂੰਗਾ। ਸਾਡੇ ਅੱਜ ਸਾਡੇ ਪੰਜਾਬ ਦੇ, ਉਹ ਪੰਜਾਬ ਦੇ ਨਹੀਂ, ਮੈਂ ਕਹੂੰਗਾ ਕਿ ਵਰਲਡ ਦੇ ਸੰਗੀਤ ਸਮਰਾਟ ਜਨਾਬ ਉਸਤਾਦ charnjitahuja ਸਾਹਿਬ ਜੀ ਇਸ ਦੁਨੀਆ ਤੋਂ ਚਲਾਣਾ ਕਰ ਗਏ ਨੇ। ਮੈਂ ਹੁਣੇ ਹੀ ਦੋ ਚਾਰ ਘੰਟੇ ਪਹਿਲਾਂ ਉਹਨਾਂ ਦੇ ਸੰਸਕਾਰ ਤੇ ਗਿਆ ਸੀ। ਜਿਨ੍ਹਾਂ ਦੇ ਗੀਤਾਂ ਨੂੰ ਅਸੀਂ ਬੜਾ ਮਾਣਿਆ, ਜਿਨ੍ਹਾਂ ਦੇ ਗੀਤਾਂ ਦੇ ਮਿਊਜ਼ਿਕ ਨੂੰ ਅਸੀਂ ਬੜਾ ਮਾਣਿਆ। ਇੱਕ ਨੇਕ ਇਨਸਾਨ, ਇੱਕ ਅੱਛੇ ਮਿਊਜ਼ਿਕ ਡਾਇਰੈਕਟਰ, ਬਹੁਤ ਅੱਛੇ ਮਿਊਜ਼ਿਕ ਡਾਇਰੈਕਟਰ। ਮੇਰੀਆਂ ਤਾਰੀਫਾਂ ਉਹਨਾਂ ਲਈ ਬਹੁਤ ਬੌਣੀਆਂ ਨੇ, ਬਹੁਤ ਛੋਟੀਆਂ ਨੇ ਉਹਨਾਂ ਲਈ, ਕਿਉਂਕਿ ਜਿਹੜਾ ਅਸੀਂ ਕਹਿੰਦੇ ਹੁੰਦੇ ਹਾਂ ਕਿ ਹੱਦ ਟੱਪੇ ਤੇ ਔਲੀਆ, ਬੇਹੱਦ ਟੱਪਿਆ ਪੀਰ, ਹੱਦ ਬੇਹੱਦ ਦੋਨੋਂ ਟੱਪ ਜੇ ਉਹਦਾ ਨਾਮ ਫਕੀਰ। ਉਹ ਹੱਦ ਬੇਹੱਦ ਟੱਪੇ ਹੋਏ ਸੀਗੇ ਮਿਊਜ਼ਿਕ ਦੀ ਦੁਨੀਆ ਦੇ ਵਿੱਚ। ਐਸਾ ਐਸਾ ਮਿਊਜ਼ਿਕ ਉਹਨਾਂ ਨੇ ਕੀਤਾ, ਐਸੇ ਐਸੇ ਫਰੇਜ਼ ਮਿਊਜ਼ਿਕ ਦੇ ਬਣਾਏ ਕਿ ਲੋਕ ਗੀਤ ਨਾਲੋਂ ਜ਼ਿਆਦਾ ਉਹਨਾਂ ਦੇ ਮਿਊਜ਼ਿਕ ਨੂੰ ਪਿਆਰ ਕਰਦੇ ਸੀ। ਇੱਕ ਵਾਰੀ ਮੈਂ ਕਹਾਂਗਾ ਕਿ ਭਰ ਕੇ ਤਾੜੀ ਵਜਾ ਦਿਓ charnjitahuja ਜੀ ਵਾਸਤੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਜਾਂਦੇ ਜਾਂਦੇ ਮੇਰੇ ਵੀ ਦੋ ਗੀਤ ਉਹ ਆਪਣੇ ਮਿਊਜ਼ਿਕ ਦੇ ਵਿੱਚ ਰਿਕਾਰਡ ਕਰ ਗਏ। ਮੈਂ ਹਮੇਸ਼ਾ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਦਾ ਰਹੂੰਗਾ। ਸਾਡੇ।